ਦਾ ਜਿਹੜਾ ਕੰਮ ਹੈ ਤੇ ਉਹਨਾਂ ਦੇ ਵਿੱਚ ਕਈ ਬੰਦੇ ਜਿਹੜੇ ਸਰਕਾਰੀ ਨੌਕਰੀਆਂ ਤੋਂ ਰਿਟਾਇਰ ਹੋਏ ਨੇ, ਉਹ ਵੀ ਜਿਹੜੇ ਸੇਵਾ ਨਿਭਾ ਰਹੇ ਨੇ। ਇਹ ਬਹੁਤ ਵੱਡੇ ਮਾਣ ਦੀ ਗੱਲ ਹੈ ਸਾਡੇ ਸ਼ਹਿਰ ਲਈ। ਜਿੱਥੇ ਤੱਕ ਜਿਸ ਤਰ੍ਹਾਂ ਪ੍ਰੋਫੈਸਰ ਬਹਾਦਰ ਸਿੰਘ ਜੀ ਨੇ ਕਿਹਾ ਸੀ ਕਿ ਸਾਨੂੰ ਜਦੋਂ ਆਈ ਲੈਣ ਜਾਂਦੇ ਆ ਤੇ ਉਹਦੇ ਵਿੱਚ ਸਰਕਾਰੀ ਡਾਕਟਰ
ਕਿਹੜੀਆਂ ਕਮੀਆਂ ਰਹਿ ਗਈਆਂ ਔਰ ਕੀ ਕੀ ਤੁਸੀਂ ਕਰਨਾ ਚਾਹੁੰਦੇ ਹੋ, ਕਿਹੜੇ ਕਿਹੜੇ ਤੁਹਾਡੇ ਮਿਸ਼ਨ ਹੈ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ, ਉਹਨਾਂ ਨੇ ਇਸ ਇੱਕ ਨੇਕ ਕੰਮ ਦੇ ਲਈ, ਬਹੁਤ ਹੀ ਵਧੀਆ ਕੰਮ ਦੇ ਲਈ ਆਪਣਾ ਸਮਾਂ ਕੱਢਿਆ। ਮੈਂ ਪ੍ਰੋਫੈਸਰ ਬਹਾਦਰ ਸਿੰਘ ਸਨੇਤ, ਮੈਂ ਨੇਤਰਦਾਨ ਐਸੋਸੀਏਸ਼ਨ ਦਾ ਸਰਪ੍ਰਸਤ ਦੀਆਂ ਸੇਵਾਵਾਂ ਨਿਭਾ ਰਿਹਾ। ਨੇਤਰਦਾਨ ਐਸੋਸੀਏਸ਼ਨ ਹੁਸ਼ਿਆਰਪੁਰ ਪਿਛਲੇ ਪੱਚੀ ਸਾਲ ਤੋਂ ਲੋਕਾਂ ਦੇ ਵਿੱਚ ਨੇਤਰਦਾਨ ਪ੍ਰਤੀ ਜਾਗਰੂਕਤਾ ਕਰਨ ਲਈ ਕੰਮ ਕਰ ਰਹੀ ਹੈ ਔਰ ਇਹ ਜਾਗਰੂਕਤਾ ਦੇ ਰਾ- ਦੌਰਾਨ ਸਭ ਤੋਂ ਪਹਿਲਾਂ ਤਾਂ ਮੈਨੂੰ ਕੁਦਰਤ ਵੱਲੋਂ ਹੀ ਇਹ ਹੋਇਆ ਕਿ ਸੇਵਾ ਆਪਣੇ ਘਰੋਂ ਹੀ ਕਰਨੀ ਪਈ। ਮੈਨੂੰ ਆਪਣੇ ਪਿਤਾ ਜੀ ਦੀਆਂ ਅੱਖਾਂ ਦਾਨ ਕਰਨੀਆਂ ਪਈਆਂ ਉਹਨਾਂ ਦੇ ਜਾਣ ਤੋਂ ਬਾਅਦ। ਉਸ ਵੇਲੇ ਲੋਕਾਂ ਨੇ ਕਾਫੀ ਵਹਿਮ ਭਰਮ ਹੋਣ ਕਰਕੇ ਵਿਰੋਧ ਵੀ ਕੀਤਾ, ਪਰੰਤੂ ਜਦੋਂ ਹੌਲੀ ਹੌਲੀ ਮਹਿਸੂਸ ਹੋਇਆ ਕਿ ਇੱਕ ਵਿਅਕਤੀ ਜਦੋਂ ਸੰਸਾਰ ਤੋਂ ਚਲੇ ਜਾਂਦਾ ਤੇ ਜਦੋਂ ਅਸੀਂ ਉਸ ਮ੍ਰਿਤਕ ਪ੍ਰਾਣੀ ਦਾ ਸੰਸਕਾਰ ਕਰ ਦਿੰਦੇ, ਸਭ ਕੁਝ ਖਤਮ ਹੋ ਜਾਂਦਾ, ਪਰੰਤੂ ਉਸ ਸਮੇਂ ਜਿਹੜੀਆਂ ਅੱਖਾਂ ਆ, ਜਿਨ੍ਹਾਂ ਦੀ ਕੋਈ ਕੀਮਤ ਹੈ ਨਹੀਂ, ਜੇ ਅਸੀਂ ਦਾਨ ਕਰ ਦਈਏ ਤਾਂ ਨੇਤਰਹੀਣਾਂ ਦੀ ਜ਼ਿੰਦਗੀ ਨੂੰ ਰੌਸ਼ਨ ਕਰ ਦਿੰਦੀ। ਸੋ ਇਸ ਮਿਸ਼ਨ ਰੌਸ਼ਨੀ ਨੂੰ ਦੀ ਮਿਸਾਲ ਫੜ ਕੇ ਹੁਸ਼ਿਆਰਪੁਰ ਦੇ ਨਿਵਾਸੀਆਂ ਨੇ ਅਸੀਂ ਇਹਨੂੰ ਵੱਖ-ਵੱਖ ਪੰਜਾਬ ਦੇ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਫੈਲਾਇਆ। ਔਰ ਮੈਂ ਅੱਜ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਨੇਤਰਦਾਨ ਐਸੋਸੀਏਸ਼ਨ ਪੰਦਰਾਂ ਸੌ ਤੋਂ ਵੱਧ ਨੇਤਰਦਾਨ ਪ੍ਰਾਣੀਆਂ ਨੂੰ ਨਵੀਂ ਜ਼ਿੰਦਗੀ, ਰੌਸ਼ਨੀ ਭਰ ਚੁੱਕੀ ਹੈ। ਔਰ ਉਹਦੇ ਵਿੱਚ ਬਹੁਤ ਸਾਰੇ, ਜ਼ਰੂਰੀ ਨਹੀਂ ਕਿ ਹੁਸ਼ਿਆਰਪੁਰ ਦਾ ਹੀ ਸੀਗਾ, ਅਸੀਂ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਵੀ ਅੱਖਾਂ ਦੀ ਰੌਸ਼ਨੀ ਦਿੱਤੀ, ਬਿਹਾਰ ਦੇ ਲੋਕਾਂ ਨੂੰ ਦਿੱਤੀ, ਉੱਤਰ ਪ੍ਰਦੇਸ਼ ਔਰ ਸਾਡੇ ਨਾਲ ਲੱਗਦੇ ਹਿਮਾਚਲ ਔਰ ਹਰਿਆਣੇ ਦੇ ਲੋਕਾਂ ਨੂੰ ਵੀ ਅਸੀਂ ਰੌਸ਼ਨੀ ਪ੍ਰਦਾਨ ਕੀਤੀ। ਤੋ ਦਿੱਕਤਾਂ ਜਿਹੜੀਆਂ ਪਹਿਲਾਂ ਪਹਿਲਾਂ ਕਾਫੀ ਆਈਆਂ, ਕਿਉਂਕਿ ਲੋਕਾਂ ਦੇ ਵਹਿਮ ਭਰਮ ਬਹੁਤ ਸੀਗੇ, ਪਰੰਤੂ ਸਾਡੀ ਜਿਹੜੀ ਜਾਗਰੂਕਤਾ, ਅਸੀਂ ਇਸ ਹੱਦ ਤੱਕ ਗਏ, ਲੋਕਾਂ ਦੇ ਵਿੱਚ, ਕਾਲਜਾਂ ਦੇ ਵਿੱਚ ਗਏ, ਸਕੂਲਾਂ 'ਚ ਗਏ, ਧਾਰਮਿਕ ਸ਼ਖਸੀਅਤਾਂ ਕੋਲੇ ਗਏ, ਰਾਜਨੀਤਿਕ ਸ਼ਖਸੀਅਤਾਂ ਦੇ ਕੋਲੇ ਗਏ ਔਰ ਹੁਸ਼ਿਆਰਪੁਰ ਇੱਕ ਇਸ ਤਰ੍ਹਾਂ ਦਾ ਏਰੀਆ ਬਣ ਚੁੱਕਿਆ, ਸ਼ਹਿਰ ਬਣ ਚੁੱਕਿਆ, ਜਿਹਨੇ ਕਿ ਲੋਕਾਂ ਨੂੰ ਜਗਾਉਣ 'ਚ ਪਹਿਲ ਕਦਮੀ ਕੀਤੀ। ਔਰ ਅੱਜ ਮੈਂ
ਚੰਨੀ ਭਾਜੀ।
ਮੈਂ ਅੱਜ ਆਈ ਡੋਨੇਸ਼ਨ ਐਸੋਸੀਏਸ਼ਨ ਹੁਸ਼ਿਆਰਪੁਰ, ਇਹਨਾਂ ਸਾਰੇ ਹੀ ਸਰਪ੍ਰਸਤ ਜਿੰਨੇ ਵੀ ਹੈਗੇ ਇਹਦੇ, ਇਹਨਾਂ ਨੂੰ ਸਲੂਟ ਕਰਦਾ, ਇਹਨਾਂ ਨੂੰ ਜੈ ਹਿੰਦ ਕਹਿਣਾ, ਇਹਨਾਂ ਦਾ ਧੰਨਵਾਦ ਕਰਦਾ, ਪੰਜਾਬ ਸਰਕਾਰ ਵੱਲੋਂ ਕਰਦਾ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਕਰਦਾ ਕਿ ਇਹਨਾਂ ਦੇ ਅੱਜ ਪੱਚੀ ਸਾਲ ਪੂਰੇ ਹੋਏ ਆ। ਔਰ ਪੱਚੀ ਸਾਲ ਪਹਿਲਾਂ ਸ਼ੁਰੂਆਤ ਕੀਤੀ ਗਈ, ਇੱਕ ਛੋਟੀ ਸ਼ੁਰੂਆਤ ਜਿਹੜੀ ਸੀਗੀ, ਅੱਜ ਇੱਕ ਵੱਡੇ ਵਟ ਬ੍ਰਿਕਸ਼ ਦੇ ਰੂਪ ਦੇ ਵਿੱਚ, ਜਿਹਦੇ ਚ ਪੱਚੀ ਸੌ ਤੋਂ ਜ਼ਿਆਦਾ ਲੋਕਾਂ ਨੂੰ, ਉਹਨਾਂ ਅੰਧੇਰੀ ਜ਼ਿੰਦਗੀਆਂ ਨੂੰ, ਉਹਨਾਂ ਨੂੰ ਰੋਸ਼ਨ ਕੀਤਾ, ਉਹਨਾਂ ਨੂੰ ਇਸ ਦੁਨੀਆ ਦੇਖਣ ਦਾ ਮੌਕਾ ਦਿੱਤਾ। ਔਰ ਉਹਦੇ ਨਾਲ ਨਾਲ ਤਕਰੀਬਨ ਮੈਂ ਕਹਿ ਸਕਦਾ ਅੱਜ ਹੀ ਅਗਰ ਮੈਂ ਦੇਖਾਂ, ਪੰਜ ਤੋਂ ਜ਼ਿਆਦਾ ਜਿਹੜੀਆਂ ਲੋਕ ਉੱਠ ਕੇ ਸਾਰਿਆਂ ਨੇ ਆਪਣੀ ਬਾਡੀ ਵੀ ਡੋਨੇਟ ਕੀਤੀ ਆ ਔਰ ਜੀਂਦਿਆਂ ਜੀ ਇਹ ਸੰਕਲਪ ਲਿਆ ਕਿ ਸਾਡਾ ਸਰੀਰ ਜਿਹੜਾ ਹੈ, ਸਾਡੇ ਜਾਣ ਤੋਂ ਬਾਅਦ ਇਹ ਰਿਸਰਚ ਦੇ ਕੰਮ ਆਵੇ, ਜੇ ਸਾਡੇ ਆਰਗਨਸ ਕਿਸੇ ਦੇ ਕੰਮ ਆ ਸਕਦੇ ਆ, ਉਹ ਕੰਮ। ਇਹ ਛੋਟੀ ਗੱਲ ਨਹੀਂ। ਮੈਂ ਅੱਜ ਇਹੀ ਕਿਹਾ ਵੀ ਇਹ ਬੜਾ ਦੁਨੀਆ ਦੇ ਸਭ ਤੋਂ ਬੜੇ ਮੰਚਾਂ ਤੋਂ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਸੰਕਲਪ ਦੇ ਲਈ ਜਿਹੜਾ ਪੱਚੀ ਸਾਲ 'ਚ ਇਹਨਾਂ ਨੇ ਪੂਰਾ ਕੀਤਾ। ਔਰ ਮੈਂ ਇਹ ਵੀ ਕਿਹਾ ਵੀ ਸਾਡੇ ਵੱਲੋਂ, ਸਰਕਾਰ ਵੱਲੋਂ, ਚਾਹੇ ਨਵਾਂ ਮੈਡੀਕਲ ਕਾਲਜ ਆ ਰਿਹਾ, ਨਵਾਂ ਹਸਪੀਟਲ ਆ ਰਿਹਾ, ਉੱਥੇ ਆਈ ਡੋਨੇਸ਼ਨ ਐਸੋਸੀਏਸ਼ਨ ਦੇ ਲਈ, ਇਸ ਕੰਮ ਦੇ ਲਈ ਇੱਕ ਅਲੱਗ ਵਿੰਗ ਹੋਏਗਾ, ਅਲੱਗ ਇੱਕ ਪੂਰਾ ਪ੍ਰਬੰਧ ਹੋਏਗਾ ਇਹਦੇ ਲਈ। ਸੋ ਅਸੀਂ ਸਾਰੇ ਇਸ ਸੰਕਲਪ ਨੂੰ, ਮੈਂ ਸਾਰੇ ਸ਼ਹਿਰ ਵਾਸੀ ਇਹਨਾਂ ਨੂੰ ਸਲੂਟ ਕਰਦੇ ਆ, ਉਹਨਾਂ ਵੱਲੋਂ ਮੈਂ ਕਰਦਾ, ਕਿਉਂਕਿ ਮੈਂ ਰੈਪਰੈਜ਼ੈਂਟ ਕਰ ਰਿਹਾ ਸਾਰੇ ਸ਼ਹਿਰ ਵਾਸੀਆਂ ਵੱਲੋਂ ਔਰ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ ਔਰ ਪੂਰੇ ਭਾਰਤ ਵਰਸ਼ ਵੱਲੋਂ ਇਹਨਾਂ ਸਾਰਿਆਂ ਨੂੰ ਸਲੂਟ ਕਰਦਾ, ਸਾਰੀ ਟੀਮ ਨੂੰ ਸਲੂਟ ਕਰਦਾ ਕਿ ਦਿਨ ਰਾਤ ਇਹਦੇ ਲਈ ਇਹ ਡੈਡੀਕੇਟਡ ਹੈ। ਔਰ ਜਿਨ੍ਹਾਂ ਪਰਿਵਾਰਾਂ ਨੇ, ਬੜੇ ਮਾਰਮਿਕ ਛਣ ਹੁੰਦੇ ਆ ਜਦੋਂ ਬੰਦਾ ਚਲਾ ਜਾਂਦਾ, ਉਹਨਾਂ ਨੇ ਇਹਨਾਂ ਦੇ ਸੰਕਲਪ ਨੂੰ ਪੂਰਾ ਕਰਨ ਦੇ ਲਈ, ਉਸ ਉਸ ਪ੍ਰਣ ਨੂੰ ਪੂਰਾ ਕਰਨ ਲਈ ਆ ਕੇ ਸਹਿਯੋਗ ਦਿੱਤਾ। ਉਸ ਮਾਰੇ ਬੰਦਾ ਬੰਦਾ ਬੜਾ ਭਾਵੁਕ ਹੁੰਦਾ ਉਸ ਵੇਲੇ, ਉਹ ਉਹਨਾਂ ਨੂੰ ਵੀ ਮੈਂ ਸਲੂਟ ਕਰਦਾ। ਉਹਨਾਂ ਸਾਰੇ ਪਰਿਵਾਰਾਂ ਨੂੰ ਪਹਿਲਾਂ ਅਸੀਂ ਸ਼ਰਧਾ ਦੇ ਸੁਮਨ ਵੀ ਅਰਪਿਤ ਕੀਤੇ ਜਿਹੜੇ ਵਿੱਚ ਸਾਡੇ ਨਹੀਂ ਰਹੇ, ਆਪਣਾ ਸਰੀਰ ਜਿਹੜਾ ਹੈ ਆਪਣਾ ਮਾਨਵਤਾ ਲਈ ਦਾਨ ਕਰ ਗਏ। ਉਹ ਸਭ ਦਾ ਮੈਂ ਧੰਨਵਾਦ ਵੀ ਕਰਦਾ।
ਅੱਜ ਅਸੀਂ ਜਿਹੜਾ ਆਈ ਡੋਨੇਸ਼ਨ ਦਾ ਪੰਦਰਵਾੜਾ, ਜਿਹੜਾ ਕਿ ਪੱਚੀ ਅਗਸਤ ਤੋਂ ਲੈ ਕੇ ਅੱਠ ਸਤੰਬਰ ਤੱਕ ਅ, ਮਨਾਉਂਦੇ ਆ, ਉਹਦਾ ਅੱਜ ਕਨਕਲੂਡਿੰਗ ਡੇ ਸੀਗਾ ਤੇ ਉਹਦੇ ਵਿੱਚ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਆਈ ਡੋਨੇਸ਼ਨ ਦੇ ਜਿਹੜੇ ਮੈਂਬਰ ਸਾਹਿਬਾਨ ਆਏ ਸੀ ਉਹਦੇ ਵਿੱਚ, ਤੇ ਨਾਲੇ ਸਪੈਸ਼ਲੀ ਬ੍ਰਹਮ ਸ਼ੰਕਰ ਜਿੰਪਾ ਜੀ ਜਿਹੜੇ ਕੈਬਨਿਟ ਮੰਤਰੀ, ਉਹਨਾਂ ਨੇ ਵੀ ਸ਼ਿਰਕਤ ਕੀਤਾ। ਤੇ ਉਹਦੇ ਵਿੱਚ ਜਿਹੜੇ ਜਿਨ੍ਹਾਂ ਬੰਦਿਆਂ ਨੇ ਅੱਖਾਂ ਦਾਨ ਕੀਤੀਆਂ ਤੇ ਬਾਡੀ ਡੋਨੇਟ ਕੀਤੀ ਹੈ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ। ਤੇ ਪੱਚੀਵੀਂ ਜਿਹੜੀ ਹੈ ਇਹ ਆਈ ਡੋਨੇਸ਼ਨ ਦੀ ਜਿਹੜੀ ਸਿਲਵਰ ਜੁਬਲੀ ਵੀ ਵੀ ਮਨਾਈ ਗਈ ਹੈ, ਉਹਦੇ ਵਿੱਚ ਵੀ ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੱਤੀ ਆਈ ਡੋਨੇਸ਼ਨ ਐਸੋਸੀਏਸ਼ਨ ਵਾਲਿਆਂ ਨੂੰ। ਤੇ ਇਹਦੇ ਵਿੱਚ ਜਿਸ ਤਰ੍ਹਾਂ ਕਿ ਇੱਥੇ ਮੈਡੀਕਲ ਕਾਲਜ ਬਣੇਗਾ ਤੇ ਸਿਵਲ ਹਸਪੀਟਲ ਦੁਆਰਾ ਬਣ ਰਿਹਾ, ਉਹਦੇ ਵਿੱਚ ਵੀ ਮੰਤਰੀ ਸਾਹਿਬ ਕਹਿ ਕੇ ਗਏ ਨੇ ਕਿ ਉਹਦੇ ਵਿੱਚ ਆਪਾਂ ਜਿਹੜਾ ਆਈ ਡੋਨੇਸ਼ਨ ਦਾ ਅਲੱਗ ਵਿੰਗ ਬਣੇਗਾ, I bank ਬਣੇਗਾ, ਪਲੱਸ ਉਹਦੇ ਵਿੱਚ ਜਿਹੜੀਆਂ ਰੈਟੀਨਲ ਸਰਜਰੀ ਜਿਹੜੀਆਂ ਨੇ ਰੈ- ਅਹ ਕਰਨ ਦੇ ਰੈਟੀਨੋਪਲਾਸਟੀ, ਉਹ ਵੀ ਜਿਹੜੀ ਹੈ ਉਹਦਾ ਪ੍ਰਬੰਧ ਵੀ ਇੱਥੇ ਕੀਤਾ ਜਾਏਗਾ। ਤੇ ਇਸ ਆਈ ਡੋਨੇਸ਼ਨ ਦੇ ਸੰਪੰਨ ਪ- ਸਮਾਗਮ ਦੇ ਵਿੱਚ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।